ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣ ਰਹੇ ਹੋ, ਅੱਜ ਨਕੋਦਰ ਵਿਖੇ ਆਮ ਆਦਮੀ ਪਾਰਟੀ ਵੱਲੋਂ ਰੋਡ ਸ਼ੋਅ ਬਹੁਤ ਹੀ ਜੋਸ਼ੋ ਖਰੋਸ਼ ਦੇ ਨਾਲ ਜਨ ਸ਼ਕਤੀ ਦਾ ਪ੍ਰਦਰਸ਼ਨ ਕਰਦੇ ਹੋਏ ਅ, ਇੱਥੋਂ ਸੰਗਮ ਵਿਹਾਰ ਕਲੋਨੀ ਤੋਂ ਲੈ ਕੇ ਅੰਬੇਦਕਰ ਚੌਂਕ ਤੱਕ ਜੋ ਇਹ ਰੋਡ ਸ਼ੋਅ ਹੋਏਗਾ ਨਕੋਦਰ ਦੇ ਵਿੱਚ, ਅ, ਉਸ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਅਸੀਂ ਦਿਖਾਉਣ ਜਾ ਰਹੇ ਹੈਗੇ ਆ ਸਾਡੇ ਚੈਨਲ VISHAV BHARAT TV ਤੋਂ।
ਅੱਜ ਜਿਹੜਾ ਭਗਵੰਤ ਮਾਨ ਜੀ ਦੀ ਅੱਜ ਰੋਡ ਸ਼ੋਅ ਆ, ਉਹਦੇ ਬਾਰੇ ਕੀ ਜਾਣਕਾਰੀ ਆ ਔਰ ਕਿੰਨਾ ਕੁ ਇਕੱਠ ਹੋ ਸਕਦਾ?
ਜੀ ਬਿਲਕੁਲ, ਅੱਜ ਜਿਹੜਾ ਨਕੋਦਰ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਰੋਡ ਸ਼ੋਅ ਹੋ ਰਿਹਾ ਵਾ, ਉਹ ਇਤਿਹਾਸਕ ਇਕੱਠ ਉੱਥੇ ਹੋਊਗਾ ਬਿਲਕੁਲ। ਤੇ ਇਹ ਜਿਹੜਾ ਰੋਡ ਸ਼ੋਅ ਆ ਸਾਡਾ ਮਾਲੜੀ ਗੇਟ ਤੋਂ ਲੈ ਕੇ ਅੰਬੇਦਕਰ ਚੌਂਕ ਤੱਕ ਜਿਹੜਾ ਪੈਦਲ ਮਾਰਚ ਜਿਹੜਾ ਇੱਕ ਤਰ੍ਹਾਂ ਦਾ ਉਹ ਹੋਵੇਗਾ ਜੀ।
ਕਿਉਂਕਿ ਯੂਥ ਵਿੰਗ ਵੱਲੋਂ ਤੁਸੀਂ ਜਿਹੜਾ ਇੰਨਾ ਇਕੱਠ ਕਰਕੇ ਜਿੰਨੇ ਨੌਜਵਾਨ ਆ, ਕਿਉਂਕਿ ਨੌ- ਆਮ ਆਦਮੀ ਪਾਰਟੀ ਨਾਲ ਨੌਜਵਾਨ ਜ਼ਿਆਦਾ ਜੁੜੇ ਆ, ਉਹਨਾਂ ਦਾ ਇਕੱਠ ਲੈ ਕੇ ਤੁਸੀਂ ਨਾਲ ਉਹਨਾਂ ਦਾ ਸਾਥ ਦੇਣਾ, ਕਿੰਨੇ ਕੁ ਵਜੇ ਦਾ ਟਾਈਮ ਸੀ ਜਿਹੜਾ ਉਹਨਾਂ ਨੇ ਆਣਾ ਤੇ ਕਿੰਨੇ ਵਜੇ ਤੱਕ ਹੋਵੇਗਾ?
ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਟਾਈਮ ਆਉਣ ਦਾ ਉਹ ਚਾਰ ਵਜੇ ਦਾ ਵਾ, ਤੇ ਅਸੀਂ ਯੂਥ ਦਾ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਏਡੀ ਵੱਡੀ ਗਿਣਤੀ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੇ ਆ। ਤੇ ਇਹ ਦਰਸਾਉਂਦਾ ਵਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਯੂਥ ਦੇ ਪ੍ਰਤੀ, ਯੂਥ ਸਾਰਾ ਪੰਜਾਬ ਨੂੰ ਕਿ- ਕਿੱਦਾਂ ਆਮ ਆਦਮੀ ਪਾਰਟੀ ਨੂੰ ਪਿਆਰ ਕਰਦਾ ਵਾ। ਸੋ ਇਹ ਸਾਰਾ ਯੂਥ ਆਪਣਾ ਦਰਸਾ ਰਿਹਾ ਵਾ।
ਅ, ਆਪਣੇ ਜੋ ਇਹ ਰੋਡ ਸ਼ੋਅ ਹੋਣ ਜਾ ਰਿਹਾ ਹੈ, ਇਹਦਾ ਰੂਟ ਜਿਹੜਾ ਹੈਗਾ ਆ ਲਾਸਟ ਅੰਬੇਦਕਰ ਚੌਂਕ ਤੱਕ ਹੀ ਆ ਜਾਂ ਉਸ ਤੋਂ ਅੱਗੇ ਵੀ?
ਜੀ ਬਿਲਕੁਲ, ਇਹ ਜਿਹੜਾ ਮਾਲੜੀ ਮਾਲੜੀ ਗੇਟ ਤੋਂ ਸਟਾਰਟ ਹੋਣਾ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਰੋਡ ਸ਼ੋਅ ਆ, ਤੇ ਇਹ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਿੱਥੇ ਚੌਂਕ ਵਾ, ਅੰਬੇਦਕਰ ਚੌਂਕ ਆਪਾਂ ਜਿਹਨੂੰ ਕਹਿੰਦੇ, ਉੱਥੇ ਇਸ ਦੀ ਸਮਾਪਤੀ ਆ ਜੀ।
ਕਿੱਥੋਂ? ਜੀ। ਜੀ।
ਜੀ।
ਤੇ ਇਹਦਾ ਮੇਨ ਲਕਸ਼ ਕੀ ਹੈਗਾ ਆ? ਇਹ ਰੋਡ ਸ਼ੋਅ ਦਾ ਮੇਨ ਲਕਸ਼ ਹੈ, ਉਸ ਬਾਰੇ ਜਾਣਕਾਰੀ ਦਿੰਦੇ ਤੁਸੀਂ?
ਇਹ ਰੋਡ ਸ਼ੋਅ ਦਾ ਜੀ ਲੋਕ ਸਭਾ ਦੀਆਂ ਜੋ ਚੋਣਾਂ ਆਈਆਂ ਹੋਈਆਂ ਵਾ, ਉਹਨਾਂ ਨੂੰ ਮੁੱਖ ਰੱਖਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਡੇ ਜਿਹੜੇ ਕੈਂਡੀਡੇਟ ਆ ਪਵਨ ਕੁਮਾਰ ਟੀਨੂੰ ਜੀ, ਉਹਨਾਂ ਦੇ ਹੱਕ ਵਿੱਚ ਤੇ ਬੀਬੀ ਇੰਦਰਜੀਤ ਕੌਰ ਮਾਨ ਜੀ ਸਾਡੇ ਐਮ ਐਲ ਏ ਸਾਹਿਬ, ਉਹਨਾਂ ਦੀ ਰਹਿਨਮਾਈ ਦੇ ਹੇਠ ਇਹ ਜਿਹੜਾ ਅੱਜ ਜਿਹੜਾ ਰੋਡ ਸ਼ੋਅ ਆ ਉਹ ਕੀਤਾ ਜਾ ਰਿਹਾ ਵਾ।
ਇਹ ਜਲੰਧਰ ਜ਼ਿਲ੍ਹੇ ਦੀ ਜਿਹੜੀ ਚੋਣ ਪਵਨ ਕੁਮਾਰ ਟੀਨੂੰ ਤੁਹਾਡੇ ਵੱਲੋਂ ਲੜ ਰਿਹਾ ਆ, ਉਹਨੇ ਕਿੰਨੇ ਕਿੱਥੇ ਤੱਕ ਲੋਕਾਂ ਤੱਕ ਪਹੁੰਚ ਕੀਤੀ ਔਰ ਕੀ ਤੁਹਾਡਾ ਸੰਦੇਸ਼ ਹੈ ਜਿਹੜਾ ਸਰਕਾਰ ਵੱਲੋਂ ਆਉਣ ਵਾਲੀਆਂ ਅ, ਜਿਹੜੇ ਜ- ਜਦੋਂ ਜਿੱਤ ਗਏ ਤਾਂ ਤੁਸੀਂ ਕੀ ਲੋਕਾਂ ਨੂੰ ਅ, ਦਓਗੇ ਆਪਣਾ ਮ, ਜਿਹੜਾ ਕੀ ਕੀ ਕਹਿੰਦੇ ਹੁੰਦੇ ਉਹਨਾਂ ਨੂੰ ਵੀ ਲੋਕਾਂ ਨੂੰ ਭਰੋਸਾ ਕੀ ਦਓਗੇ?
ਬਿਲਕੁਲ ਜੀ, ਜਿਵੇਂ ਦੋ ਸਾਲ ਹੋ ਗਏ ਆ ਸਰਕਾਰ ਨੂੰ ਪੰਜਾਬ ਵਿੱਚ ਬਣੀ ਦੇ, ਅਤੇ ਇਹਨਾਂ ਦੋਵਾਂ ਸਾਲਾਂ ਦੇ ਵਿੱਚ ਜਿਵੇਂ ਹਰ ਘਰ ਦੇ ਵਿੱਚ ਬਿਜਲੀ ਫ੍ਰੀ ਆ, ਬਿਲਕੁਲ ਜ਼ੀਰੋ ਬਿੱਲ ਆ ਰਹੇ ਆ, ਸਿਹਤ ਸਹੂਲਤਾਂ ਪੂਰੀਆਂ ਮਿਲ ਰਹੀਆਂ ਵਾ, ਹੈਲਥ ਨੂੰ ਲੈ ਕੇ ਬਹੁਤ ਵਧੀਆ, ਐਜੂਕੇਸ਼ਨ ਨੂੰ ਲੈ ਕੇ ਬਹੁਤ ਸਕੂਲ ਇੱਥੇ ਬਣ ਰਹੇ ਆ, ਆਪਣੇ ਸਕੂਲ ਆਫ ਐਮੀਨੈਂਸ ਵੀ ਬਣ ਰਿਹਾ ਵਾ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੂੰ ਅੱਗੇ ਵਧਾਉਣ ਵਾਸਤੇ ਇਹ ਜੋ ਪ੍ਰੋਜੈਕਟ ਸ਼ੁਰੂ ਕੀਤੇ ਹੋਏ ਆ, ਇਹਨਾਂ ਨੂੰ ਸਿਰੇ ਤੱਕ ਬਿਲਕੁਲ ਵਧੀਆ ਢੰਗ ਨਾਲ ਲਗਾਇਆ ਜਾਊਗਾ ਜੀ।
ਅ, ਜਿਸ ਤਰ੍ਹਾਂ ਕਿ ਅ, ਸੁਣਨ ਦੇ ਵਿੱਚ ਆ ਰਿਹਾ ਹੈ ਕਿ ਸੈਂਟਰ ਦੀ ਸਰਕਾਰ ਤੋਂ ਕਾਫੀ ਅ, ਪੰਜਾਬ ਸਰਕਾਰ ਨੇ ਕਰਜ਼ਾ ਚੱਕਿਆ ਹੈਗਾ ਆ ਤੇ ਉਹ ਵਧੀਆ ਕੰਮ ਕਰ ਰਹੇ ਵੀ ਹੈਗੇ ਆ, ਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ ਬਿਲਕੁਲ, ਸੈਂਟਰ ਨੇ ਜੋ ਫੰਡ ਰੋਕੇ ਹੋਏ ਆ, ਚਾਹੇ ਉਹ ਮੰਡੀ ਕਰਨ ਨੂੰ ਲੈ ਕੇ ਆਪਣਾ ਜੋ ਜੀ ਐਸ ਟੀ ਕੱਟਿਆ ਹੋਇਆ ਮੰਡੀਆਂ ਦਾ, ਅਤੇ ਉਹਨੂੰ ਪੰਜਾਬ ਸਰਕਾਰ ਦਾ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਰਿਫੰਡ ਆ ਜਿਹੜਾ ਆਉਣਾ ਸੀਗਾ, ਉਹ ਰੋਕ ਕੇ ਰੱਖਿਆ ਹੋਇਆ। ਜੇਕਰ ਉਹ ਰਿਫੰਡ ਆਉਂਦਾ, ਪੰਜਾਬ ਦੇ ਵਿੱਚ ਹੋਰ ਡਿਵੈਲਪਮੈਂਟ ਆ ਜਿਹੜੀ ਹੋਰ ਵਧੂਗੀ, ਜਿਵੇਂ ਕਿ ਮੰਡੀਆਂ ਦੇ ਵਿੱਚ ਜੋ ਵੀ ਕੰਮ ਹੋਣ ਵਾਲੇ ਆ ਜਾਂ ਪਿੰਡਾਂ ਨੂੰ ਜਾਣ ਵਾਲੀਆਂ ਜਿਹੜੀਆਂ ਸੜਕਾਂ ਵਾ, ਮੰਡੀ ਕਰਨ ਦੇ ਮੰਡੀ ਆਪਣੇ ਪੰਜਾਬ ਮੰਡੀ ਬੋਰਡ ਦੇ ਅੰਡਰ ਆਉਂਦੀਆਂ, ਉਹ ਸਾਰੀਆਂ ਜਿਹੜੀਆਂ ਵਾ ਉਸੇ ਫੰਡ ਦੇ ਨਾਲ ਬਣਨਗੀਆਂ।
ਇਹ ਇਹ ਆਪਣਾ ਬੀਬੀਆਂ ਦਾ ਪੈਸਾ ਮਿਲੂਗਾ ਕਿ ਨਹੀਂ ਮਿਲੂਗਾ?
ਜੀ ਬਿਲਕੁਲ, ਜੋ ਸਰਕਾਰ ਨੇ ਵਾਅਦੇ ਕੀਤੇ ਆ, ਉਹ ਇੱਕ ਇੱਕ ਵਾਅਦਾ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਬਿਲਕੁਲ ਪੂਰਾ ਕਰਨਗੇ ਹਰ ਬੀਬੀਆਂ ਦੇ।
ਪਿਛਲੇ ਜੋ ਪੱਚੀ ਹਜ਼ਾਰ ਤੀਹ ਹਜ਼ਾਰ ਬਣੇ, ਉਹਦੇ ਨਾਲ ਇੱਕ ਹਜ਼ਾਰ ਇੱਕ ਹਜ਼ਾਰ ਕਰਕੇ ਦਿੱਤਾ ਜਾਊਗਾ ਜਿੰਨਾ ਚਿਰ ਸਰਕਾਰ ਆਊਗਾ।
ਇਹਦੇ ਬਾਰੇ ਜੋ ਵੀ ਆ ਸਰਕਾਰ ਦੱਸੂਗੀ। ਸਰਦਾਰ ਭਗਵੰਤ ਸਿੰਘ ਮਾਨ ਜੀ ਬੜੀ ਜਲਦੀ ਉਹਨਾਂ ਨੇ ਅਨਾਉਂਸ ਕਰਨਾ ਅਤੇ ਇੱਕ ਇੱਕ ਹਜ਼ਾਰ ਰੁਪਈਆ ਜੋ ਵਾਅਦਾ ਕੀਤਾ ਬੀਬੀਆਂ ਨੂੰ ਜ਼ਰੂਰ ਦਿੱਤਾ ਜਾਊਗਾ ਜੀ।
Thank you.
ਜੋ
ਨਕੋਦਰ ਦੀਆਂ ਮੇਨ ਸਮੱਸਿਆਵਾਂ ਕ- ਬਾਰੇ ਦੱਸਿਆ ਉਹ ਵੀ ਮਤਲਬ ਕਿ ਕੀ ਨਕੋਦਰ ਦੀਆਂ ਮੇਨ ਸਮੱਸਿਆ, ਜੇ ਤੁਹਾਡਾ ਅ, ਮਤਲਬ ਕਿ ਪਵਨ ਕੁਮਾਰ ਟੀਨੂੰ ਜਿੱਤਦੇ ਤਾਂ ਨਕੋਦਰ ਨੂੰ ਕੀ ਆਫ- ਵਧੀਆ ਲੱਗੂਗਾ ਵੀ ਜਿਹੜੇ ਉਹਨਾਂ ਇੱਥੇ ਜਿਹੜੀਆਂ ਜਿਹੜੀਆਂ ਘਟ- ਕ- ਕਮੀਆਂ ਹੈਗੀਆਂ ਨਕੋਦਰ ਦੇ ਵਿੱਚ ਉਹ ਪੂਰੀਆਂ ਕੀਤੀਆਂ ਜਾਣਗੀਆਂ?
ਜਿਵੇਂ ਜੀ ਆਪਣੇ ਨਕੋਦਰ ਦੇ ਵਿੱਚ ਆਪਾਂ ਦੇਖਿਆ ਪਿਛਲੇ ਕਾਫੀ ਸਮੇਂ ਤੋਂ ਹੋਸਪਿਟਲ ਜਿਹੜਾ ਉਹ ਇੱਕ ਅਧੂਰੀ ਬਿਲਡਿੰਗ ਸੀਗੀ, ਉਹਨੂੰ ਪਹਿਲ ਦੇ ਆਧਾਰ 'ਤੇ ਅਪਗ੍ਰੇਡ ਪਹਿਲਾਂ ਵੀ ਕੀਤਾ ਜੱਚਾ ਬੱਚਾ ਜਾਂਚ ਨੂੰ, ਤਾਂ ਹੁਣ ਜੋ ਬਾਕੀ ਬਿਲਡਿੰਗ ਆ ਉਸ ਨੂੰ ਵੀ ਕੀਤਾ ਜਾਊਗਾ ਬਹੁਤ ਵਧੀਆ। ਅਤੇ ਉਹਦੇ ਨਾਲ ਨਾਲ ਆਪਣੇ ਬੱਸ ਅੱਡਾ ਜਿਹੜਾ ਆਪਣਾ ਨਕੋਦਰ ਦਾ, ਕਾਫੀ ਸਮੇਂ ਤੋਂ ਉਹ ਆਪਾਂ ਦੇਖ ਰਹੇ ਹਾਂ ਵੀ ਉਹਦੀ ਹਾਲਤ ਜਿਹੜੀ ਬਦ ਤੋਂ ਬੱਤਰ ਹੋਈ ਹੋਈ ਆ, ਅਤੇ ਇਹਨੂੰ ਵੀ ਪਹਿਲ ਦੇ ਆਧਾਰ 'ਤੇ ਢਾਉਣ ਦਾ ਆਰਡਰ ਜਿਹੜਾ ਉਹ ਹੋ ਚੁੱਕਾ ਵਾ, ਟੈਂਡਰ ਲੱਗ ਚੁੱਕਾ ਵਾ, ਅਤੇ ਉਸ ਤੋਂ ਬਾਅਦ ਨਾਲ ਹੀ ਹੁਣ ਉਸ ਨੂੰ ਬਣਾ ਦਿੱਤਾ ਜਾਊਗਾ। ਬੜੀ ਵਧੀਆ ਢੰਗ ਦੇ ਨਾਲ ਬਿਲਡਿੰਗ ਦਾ ਉਸਾਰੀ ਕੀਤੀ ਜਾਊਗੀ ਜੀ।
ਬਹੁਤ
ਸਟਾਫ ਦਾ ਕਮੀ ਬਹੁਤ ਜ਼ਿਆਦਾ ਹੈ ਸਿਵਲ ਹਸਪੀਟਲ 'ਚ, ਉਹਦੇ ਬਾਰੇ ਅਜੇ ਤੱਕ ਤੁਸੀਂ ਕੁਝ?
ਸਟਾਫ ਬਾਰੇ ਜੋ ਇਹ ਸਾਰਾ ਕੁਛ ਆ, ਪਿੱਛੋਂ ਹਦਾਇਤਾਂ ਆ ਰਹੀਆਂ ਵਾ, ਜਿੰਨੀ ਵੀ ਜਿਹੜੇ ਡਿਪਾਰਟਮੈਂਟ ਵਿੱਚ ਵੀ ਕਮੀ ਆ, ਉਹ ਜਿਹੜੀਆਂ ਨਵੀਆਂ ਭਰਤੀਆਂ ਹੋ ਰਹੀਆਂ ਉਹਨਾਂ ਨੂੰ ਉੱਥੇ ਲਗਾ ਕੇ ਅਤੇ ਪੂਰਾ ਕੀਤਾ ਜਾਊਗਾ ਜਲਦੀ ਤੋਂ ਜਲਦੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ।
ਦੇਖੋ ਜੀ, ਇਹ ਅੱਜ ਦਾ ਜਿਹੜਾ ਰੋਡ ਸ਼ੋਅ ਹੈ, ਇਹ ਪਵਨ ਕੁਮਾਰ ਟੀਨੂੰ ਜੀ ਦੇ ਹੱਕ 'ਚ ਚੋਣ ਪ੍ਰਚਾਰ ਲਈ ਹੈ ਔਰ ਲੋਕਾਂ 'ਚ ਬੜਾ ਉਤਸ਼ਾਹ ਹੈ। ਆ ਲੋਕ ਪਿੰਡਾਂ ਤੋਂ ਬੜੀ ਹੀ ਵੱਡੀ ਸੰਖਿਆ ਦੇ ਵਿੱਚ ਪਹੁੰਚੇ ਆ ਔਰ ਬੜਾ ਭਰਵਾਂ ਹੁੰਗਾਰਾ ਮਿਲਿਆ ਔਰ ਰੋਡ ਸ਼ੋਅ ਦੇਖ ਕੇ ਲੱਗਦਾ ਪਵਨ ਕੁਮਾਰ ਟੀਨੂੰ ਦੀ ਜਿੱਤ ਪੱਕੀ ਹੈ।
ਕਿੰਨੇ ਮਾਰਜਨ ਨਾਲ ਜਿੱਤ?
ਵੱਡੀ ਲੀਡ ਨਾਲ ਜਿੱਤਾਂਗੇ ਜੀ।
ਅਪਰੋਕਸ ਜਿਸ ਤਰ੍ਹਾਂ ਕਿ ਦੇਖਣ ਦੇ ਵਿੱਚ ਆਇਆ ਹੈਗਾ, ਹੋਰ ਪਾਰਟੀਆਂ ਜਿਹੜੀਆਂ ਹੈ ਸ਼ਹਿਰ ਦੇ ਵਿੱਚ ਕਾਫੀ ਪ੍ਰਚਾਰ ਕਰ ਰਹੀਆਂ ਨੇ, ਅ, ਤੁਹਾਡਾ ਕੀ ਪ੍ਰਚਾਰ ਨੂੰ ਲੈ ਕੇ ਅ, ਕੀ ਤੁਹਾਡਾ ਕ੍ਰਾਈਟੀਰੀਆ ਹੈਗਾ?
ਕੋਈ ਸਰਦਾਰ ਭਗਵੰਤ ਸਿੰਘ ਮਾਨ ਜੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਲੋਕਾਂ 'ਚ ਬੜਾ ਉਤਸ਼ਾਹ ਆ ਔਰ ਇਹ ਉਤਸ਼ਾਹ ਦੱਸਦਾ ਹੈ ਕਿ ਪਵਨ ਕੁਮਾਰ ਟੀਨੂੰ ਜੀ ਵੱਡੀ ਲੀਡ ਨਾਲ ਜਿੱਤ ਕੇ ਜਾਣ।
ਜ- ਜਿਸ ਤਰ੍ਹਾਂ ਕਿ ਤੁਸੀਂ ਚਾਰੇ ਪਾਸੇ ਇਹ ਮਾਹੌਲ ਦੇਖ ਰਹੇ ਹੋ, ਭਗਵੰਤ ਸਿੰਘ ਮਾਨ ਪੰਜਾਬ ਮੁੱਖ ਮੰਤਰੀ ਪਹੁੰਚ ਰਹੇ ਨੇ ਕੁਛ ਹੀ ਪਲਾਂ ਦੇ ਵਿੱਚ ਤੇ ਜੋ ਕਿ ਇਹ ਰੋਡ ਸ਼ੋਅ ਹੋਣ ਜਾ ਰਿਹਾ ਹੈ। ਤੁਸੀਂ ਇਹ ਇਕੱਠ ਸਾਰਾ ਦੇਖ ਰਹੇ ਹੋ, ਇਹ ਤਸਵੀਰਾਂ ਜਿਹੜੀਆਂ ਹੈਗੀਆਂ ਆ ਸਾਹਮਣੇ। ਸੋ ਇਹ ਤਸਵੀਰਾਂ ਜੋ ਕਿ ਅ, ਪੁਰਾਣੇ ਮਾਲੜੀ ਗੇਟ ਤੋਂ ਦਿਖਾਈ ਜਾ ਰਹੀਆਂ ਹੈਗੀਆਂ ਸਾਡੇ ਚੈਨਲ VISHAV BHARAT TV ਰਾਹੀਂ, ਜੋ ਕਿ ਬਹੁਤ ਹੀ ਵੱਡੇ ਪੱਧਰ ਤੇ ਰੋਡ ਸ਼ੋਅ ਹੋਣ ਜਾ ਰਿਹਾ ਹੈਗਾ ਆ। ਲੋਕ ਸਭਾ ਚੋਣਾਂ ਦੇ ਉਮੀਦਵਾਰ ਸ਼੍ਰੀ ਪਵਨ ਕੁਮਾਰ ਟੀਨੂੰ ਜੀ ਦੇ ਹੱਕ ਦੇ ਵਿੱਚ, ਸਪੋਰਟ ਦੇ ਵਿੱਚ ਇਹ ਸਾਰਾ ਇਕੱਠ, ਇਹ ਜਨ ਸ਼ਕਤੀ ਦਾ ਪ੍ਰਦਰਸ਼ਨ ਕਰਦੇ ਹੋਏ ਆਮ ਆਦਮੀ ਪਾਰਟੀ ਦੇ ਵਰਕਰ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਕਿਸ ਲੈਵਲ ਤੇ ਇਹ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ।
ਓਏ, ਇਹਨੂੰ ਸਾਈਡ ਤੇ ਰੱਖੀ ਝੰਡੇ ਨੂੰ।
ਹਾਂਜੀ, ਗੱਲ ਕਰਦੇ ਹੈਗੇ ਆ।
ਬੜੀ ਖੁਸ਼ੀ ਹੋ ਰਹੀ ਆ, ਪੂਰਾ ਸ਼ਹਿਰ, ਪੂਰਾ ਹਲਕਾ ਮਾਨਯੋਗ ਸੀਐਮ ਸਾਹਿਬ ਦੇ ਦੀ ਇੰਤਜ਼ਾਰ ਕਰ ਰਿਹਾ। ਪੱਬਾਂ ਭਾਰ ਹੋ ਕੇ ਸ਼ਹਿਰ ਸਾਡਾ ਇਦਾਂ ਸਜਿਆ ਹੋਇਆ ਜਿਵੇਂ ਕੋਈ ਮੇਲਾ ਹੋਵੇ, ਕੋਈ ਵਿਆਹ ਹੋਵੇ, ਔਰ ਸਾਰੇ ਸ਼ਹਿਰ ਵਾਸੀ ਜਿਹੜੇ ਨਾ ਬਹੁਤ ਉਤਸ਼ਾਹਤ ਹੈ ਮਾਨਯੋਗ ਸੀਐਮ ਸਾਹਿਬ ਨੂੰ ਰਿਸੀਵ ਕਰਨ ਵਾਸਤੇ, ਉਹਨਾਂ ਦੇ ਵਿਚਾਰ ਸੁਣਨ ਵਾਸਤੇ। ਔਰ ਪਿਛਲੇ ਸਾਲ ਦੀ ਦੋ ਸਾਲ ਦੀ ਕਾਰਜਕਾਰੀ ਨੇ ਬਹੁਤ ਪ੍ਰਭਾਵਿਤ ਕੀਤਾ ਲੋਕਾਂ ਨੂੰ ਗਰਾਊਂਡ ਲੈਵਲ ਤੇ, ਔਰ ਸਾਰੇ ਹੀ ਮਾਨਯੋਗ ਸੀਐਮ ਸਾਹਿਬ ਨੂੰ ਬੜਾ ਪਿਆਰ ਕਰਦੇ ਆ ਔਰ ਉਹਨਾਂ ਨੇ ਆਪਣੇ ਆਪਣੇ ਪਿਆਰ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਕੀਤਾ।
ਅੱਜ ਜੋ ਯੁਵਾ ਸ਼ਕਤੀ ਹੈਗੀ ਆ, ਉਹਦਾ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ ਹੈਗਾ ਆ, ਇਸ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ, ਯੁਵਾ ਸ਼ਕਤੀ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਨਾਲ ਬੜਾ ਆਸ ਦੇ ਨਾਲ, ਬੜੇ ਪਿਆਰ ਦੇ ਨਾਲ ਬੱਝ ਗਈ ਹੋਈ ਆ, ਕਿਉਂਕਿ ਯੁਵਾ ਸ਼ਕਤੀ ਨੂੰ ਇੱਕ ਆਸ ਦੀ ਕਿਰਨ ਜਾਗੀ ਆ ਕਿ ਜੇ ਕੋਈ ਸਾਡੀ ਸੁਣਵਾਈ ਕਰ ਸਕਦਾ ਜਾਂ ਕੋਈ ਸਾਨੂੰ ਸਾਡੇ ਜੀਵਨ ਨੂੰ ਸਿਕਿਉਰ ਕਰ ਸਕਦਾ, ਅੱਗੋਂ ਫਿਊਚਰ ਸਿਕਿਉਰ ਕਰ ਸਕਦਾ, ਤਾਂ ਉਹ ਆਮ ਆਦਮੀ ਪਾਰਟੀ।
ਜੀ,
ਇੱਕ ਰਾਤ ਹੀ ਬੀਐਸਪੀ ਦੇ ਵੀ ਇਲਜ਼ਾਮ ਆ ਕਿ ਜਿਹੜਾ ਰਵਿਦਾਸ ਚੌਂਕ ਆ, ਉਹਦੇ ਉੱਪਰ ਚੱਪਲਾਂ ਲੈ ਕੇ ਚੜ੍ਹ ਕੇ ਦੋ ਵਜੇ ਫਲੈਕਸ ਲਗਾਈਆਂ ਗਈਆਂ, ਉਹਨਾਂ ਦਾ ਇਲਜ਼ਾਮ ਆ ਕਿ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬੀਐਸਪੀ ਵਾਲਿਆਂ ਨੇ
ਬੀਐਸਪੀ ਵਾਲੇ ਕਹਿੰਦੇ ਕਿ ਆਮ ਪਾਰਟੀ ਦੇ ਫਲੈਕਸ ਲੱਗੀਆਂ, ਉਹਨਾਂ ਦੇ ਵਰਕਰਾਂ ਨੇ ਜੁੱਤੀਆਂ ਲੈ ਕੇ ਮੂਰਤੀ ਉੱਪਰ ਚੜ੍ਹੇ।
ਕਿੱਥੇ?
ਉੱਥਾਂ ਚੌਂਕ ਦੇ ਵਿੱਚ ਜੀ, ਰਵਿਦਾਸ ਚੌਂਕ ਜਿਹੜਾ ਬਣਿਆ, ਉਹਦੇ ਵਿੱਚ ਕਾਫੀ ਉਹਨਾਂ ਦੀ ਨਿਊਜ਼ ਵੀ ਉਹਨਾਂ ਦੀ ਵਾਇਰਲ ਹੋ ਰਹੀ ਹੈ।
ਕੈਮਰਾ ਪੁੱਟੇ ਜਾਏ ਮੈਮ ਉਹਨਾਂ ਕੋਲ।
ਦੇਖੋ, ਮੈਂ ਇਸ ਗੱਲ ਦੇ ਪਿੱਛੇ ਨਹੀਂ ਜਾਣਾ ਕਿਉਂਕਿ ਸਾਡੇ ਸ਼ਹਿਰ ਦੇ ਵਿੱਚ ਹਜੇ ਤੱਕ ਕੋਈ ਰਵਿਦਾਸ ਚੌਂਕ ਨਹੀਂ ਹੈਗਾ। ਅਸੀਂ ਰਵਿਦਾਸ ਚੌਂਕ ਨੂੰ ਵਾਸਤੇ ਨਗਰ ਕੌਂਸਲ ਦੇ ਵਿੱਚ ਜੇ ਕੋਈ ਕਿਸੇ ਦੀ ਐਪਲੀਕੇਸ਼ਨ ਆਈ ਹੋਈ, ਉੱਤੇ ਗੌਰ ਕਰਾਂਗੇ। ਮੈਂ ਹਜੇ ਕਿਸੇ ਕਿਸੇ ਵੀ ਚੌਂਕ ਨੂੰ ਰਵਿਦਾਸ ਚੌਂਕ ਦਾ ਦਰਜਾ ਨਹੀਂ ਦੇ ਸਕਦੀ।
ਨਹੀਂ, ਉੱਥੇ ਮੂਰਤੀ ਲੱਗੀ ਹੈ, ਉੱਥੇ ਮੂਰਤੀ ਲੱਗੀ ਹੋਈ ਹੈ ਜੀ।
ਮੈਨੂੰ ਉਹਦੇ ਬਾਰੇ ਕੋਈ ਨਾ ਮੈਂ ਉਹਦੇ ਬਾਰੇ ਕੋਈ ਟਿੱਪਣੀ ਕਰਨੀ, ਨਾ ਕੋਈ ਗਿਆਨ ਬਿਆਨ ਦੇਣਾ, ਕਿਉਂਕਿ ਮੇਰੇ ਲਈ ਹਜੇ ਨਾ ਮੈਨੂੰ ਇਸ ਗੱਲ ਦੀ ਖਬਰ ਆ, ਨਾ ਮੈਨੂੰ ਇਹ ਪਤਾ ਉੱਥੇ ਕੀ ਹੋਇਆ ਜਾਂ ਕੀ ਨਹੀਂ ਹੋਇਆ। ਮੈਂ ਹ ਸਾਡੇ ਵੱਲੋਂ ਹਜੇ ਸ਼ਹਿਰ ਦੇ ਵਿੱਚ ਰਵਿਦਾਸ ਚੌਂਕ ਗੁਰੂ ਮਹਾਰਾਜ ਜੀ ਦਾ ਨਹੀਂ ਬਣਿਆ। ਅਸੀਂ ਬਣਾਉਣਾ ਆ, ਇਹ ਸਾਡੀ ਤਮੰਨਾ ਆ ਕਿ ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਚੌਂਕ ਸ਼ਹਿਰ ਦੇ ਵਿੱਚ ਬਣਾਈਏ, ਪਰ ਹਜੇ ਤੱਕ ਕੋਈ ਰਵਿਦਾਸ ਮਹਾਰਾਜ
ਮੈਮ, ਤੁਹਾਨੂੰ ਇਹ ਨੋਟਿਸ ਹੈ ਕਿ ਉੱਥੇ ਕਿਸੇ ਭਗਤ ਵੱਲੋਂ ਮੂਰਤੀ ਸਥਾਪਿਤ ਕੀਤੀ ਗਈ ਹੈ, ਇਹ ਤੁਹਾਡੇ ਧਿਆਨ 'ਚ ਹੈ ਗੱਲ?
ਅੱਜ
ਇੱਦਾਂ ਦੀਆਂ ਸ਼ਰਾਰਤਾਂ ਬਹੁਤ ਸਾਰੇ ਲੋਕ ਕਰਦੇ ਰਹਿੰਦੇ। ਹੁਣ ਕੱਲੀ ਕੱਲੀ ਗੱਲ ਦਾ ਆਪਾਂ ਨਹੀਂ ਕਰ ਸਕਦੇ।
ਅੱਜ
ਤੁਹਾਡੇ ਕਹਿਣ ਅਨੁਸਾਰ ਕਿ ਸ਼ਰਾਰਤੀ ਅਨਸਰ ਨੇ ਇਹ ਕੀਤਾ ਹੋਇਆ।
ਬਿਲਕੁਲ ਸ਼ਰਾਰਤੀ ਅਨਸਰ।
ਅੱਜ ਜਿਸ ਤਰ੍ਹਾਂ ਕਿ ਪਵਨ ਟੀਨੂੰ ਜੀ ਦੇ ਹੱਕ ਦੇ ਵਿੱਚ ਇਹ ਰੋਡ ਸ਼ੋਅ ਜਿਹੜਾ ਕੀਤਾ ਜਾ ਰਿਹਾ ਹੈ, ਇਹ ਇਸ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਦਿੰਦੇ।
ਬਿਲਕੁਲ, ਸ਼੍ਰੀ ਪਵਨ ਕੁਮਾਰ ਟੀਨੂੰ ਜੀ ਸਾਡੇ ਐਮਪੀ ਦੇ ਕੈਂਡੀਡੇਟ ਨੇ, ਉਹਨਾਂ ਦੇ ਹੱਕ ਦੇ ਵਿੱਚ ਇਹ ਪ੍ਰਚਾਰ ਕੀਤਾ ਜਾ ਰਿਹਾ ਕਿ ਮਾਨਯੋਗ ਸੀਐਮ ਸਾਹਿਬ ਇਸ ਪ੍ਰਚਾਰ ਦੇ ਵਿੱਚ ਸਾਡੇ ਸ਼ਹਿਰ ਦੇ ਲੋਕਾਂ ਨੂੰ ਮੈਸੇਜ ਦੇਣ ਵਾਸਤੇ, ਸਾਡੀਆਂ ਰਹਿੰਦੀਆਂ ਸਮੱਸਿਆਵਾਂ ਦੇ ਹੱਲ ਵਾਸਤੇ ਔਰ ਸਾਡੇ ਕੀਤੇ ਹੋਏ ਜਿਹੜੇ ਉਹਨਾਂ ਦੇ ਕੀਤੇ ਕੰਮ ਆ ਉਹਦੀ ਸ਼ਾਬਾਸ਼ੀ ਲੈਣ ਵਾਸਤੇ। ਔਰ ਮੇਰਾ ਖਿਆਲ ਹੈ ਵੀ ਮੈਂ ਜਿੰਨੇ ਪਿਛਲੇ ਵੀਹ ਕੁ ਸਾਲ ਤੋਂ ਮੈਂ ਸਰਗਰਮ ਆ, ਮੈਂ ਸਾਡੇ ਨਕੋਦਰ ਸ਼ਹਿਰ ਦੇ ਵਿੱਚ ਕੋਈ ਗਿਣਵੀਂ ਚੁਣਵੀਂ ਵਾਰ ਕਹਿ ਸਕਦੇ ਹਾਂ ਕਿ ਵੀਹਾਂ ਸਾਲਾਂ ਦੇ ਵਿੱਚ ਮੈਂ ਕਿਸੇ ਸੀਐਮ ਨੂੰ ਵੱਧ ਤੋਂ ਵੱਧ ਚਾਰ ਵਾਰੀ ਦੇਖਿਆ ਹੋਊਗਾ ਜੇ ਕੋਈ ਇੱਥੇ ਆਇਆ, ਔਰ ਮਾਨਯੋਗ ਸੀਐਮ ਸਾਹਿਬ ਸਾਡੇ ਸ਼ਹਿਰ ਦੇ ਵਿੱਚ ਚੌਥੀ ਪੰਜਵੀਂ ਵਾਰੀ ਆ ਰਹੇ ਆ। ਸਾਡੇ ਲਈ ਬਹੁਤ ਮਾਣ ਦੀ ਗੱਲ ਹੈ। ਇਹ ਤੋਂ ਇਹ ਵੀ ਸਾਬਤ ਹੁੰਦਾ ਕਿ ਉਹ ਹਰ ਵੇਲੇ ਲੋਕਾਂ ਦੇ ਨਾਲ ਜੁੜੇ ਰਹਿਣਾ ਚਾਹੁੰਦੇ ਆ।
ਕਹਿ ਸਕਦੇ ਹਾਂ ਕਿ ਪ੍ਰੋਗਰੈਸ ਹੋ ਰਹੀ ਹੈਗੀ ਆ ਤੇ ਇਸ ਏਰੀਏ ਦੇ ਵਿੱਚ ਤਾਂ ਹੀ ਇਹ ਸ਼ਿਰਕਤ ਹੋ ਰਹੀ ਹੈ।
ਬਿਲਕੁਲ ਬਿਲਕੁਲ ਪ੍ਰੋਗਰੈਸ ਹੋ ਰਹੀ ਆ, ਅਸੀਂ ਦਿਨ ਰਾਤ ਲੱਗੇ ਹੋਏ ਆ, ਸ਼ਹਿਰ ਵਾਸੀ ਸਾਡੇ ਨਾਲ ਆ, ਦਿਨ ਰਾਤ ਦੀ ਪ੍ਰੋਗਰੈਸ ਹੈ। ਔਰ ਅਸੀਂ ਆਉਣ ਵਾਲੇ ਜਿਹੜੇ ਸਾਡੇ ਪਿਛਲੇ ਅਗਲੇ ਤਿੰਨ ਸਾਲ ਬਚੇ, ਤਿੰਨਾਂ ਸਾਲਾਂ ਦੇ ਵਿੱਚ ਅਸੀਂ ਨਕੋਦਰ ਸ਼ਹਿਰ ਨੂੰ, ਪੂਰੇ ਹਲਕੇ ਨੂੰ ਬਹੁਤ ਬਿਹਤਰ ਜਿਹੜੀ ਆ ਦਿੱਖ ਦੇਣਾ ਚਾਹੁੰਦੇ ਆ, ਸਾਰੇ ਜਣੇ ਮਿਲ ਕੇ, ਸਾਰੇ ਭਾਈਚਾਰੇ ਮਿਲ ਕੇ ਔਰ ਸਾਰਾ ਸ਼ਹਿਰ ਮਿਲ ਕੇ, ਸਾਰਾ ਹਲਕਾ ਮਿਲ ਕੇ।
ਜਿਸ ਦੇਖ ਰਹੇ ਹੋ, ਇਹ ਜਨ ਸ਼ਕਤੀ ਪ੍ਰਦਰਸ਼ਨ ਜੋ ਦੇਖ ਰਹੇ ਹੋ ਤੁਸੀਂ ਆਮ ਆਦਮੀ ਪਾਰਟੀ ਵੱਲੋਂ, ਇਹ ਤਸਵੀਰਾਂ ਤੁਸੀਂ ਸਾਹਮਣੇ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ।
ਧੰਨਵਾਦ ਜੀ।
ਇਸ ਵਿੱਚ ਇਹ ਦੂਰ ਦੂਰ ਤੱਕ ਜੋ ਯੁਵਾ ਸ਼ਕਤੀ ਦਾ ਪ੍ਰਦਰਸ਼ਨ ਕਰਦੇ ਹੋਏ ਅੱਜ ਦੀ ਨੌਜਵਾਨ ਪੀੜ੍ਹੀ ਆਮ ਆਦਮੀ ਪਾਰਟੀ ਦੇ ਨਾਲ ਜੁੜੀ ਹੋਈ ਹੈ ਤੇ ਇਹ ਤੁਸੀਂ ਦੇਖ ਸਕਦੇ ਹੋ, ਅ, ਕੁਛ ਹੀ ਪਲਾਂ ਦੇ ਵਿੱਚ ਪੰਜਾਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪਹੁੰਚ ਰਹੇ ਨੇ ਨਕੋਦਰ ਵਿਖੇ। ਉਹਨਾਂ ਦੇ ਸਵਾਗਤ ਵਾਸਤੇ ਫੁੱਲਾਂ ਦੀ ਵਰਖਾ ਵੀ ਕੀਤੀ ਜਾ ਰਹੀ ਹੈਗੀ ਆ। ਇਹ ਤੁਸੀਂ ਸਾਹਮਣੇ ਚੈਨਲ ਰਾਹੀਂ ਸਾਡੇ ਦੇਖ ਰਹੇ ਹੋ ਤਸਵੀਰਾਂ। ਅ, ਪਿੱਛੇ ਦੇਖ ਸਕਦੇ ਹੋ ਤੁਸੀਂ ਪੂਰਾ ਰੋਡ ਜਿਹੜਾ ਹੈਗਾ, ਰੋਡ ਸ਼ੋਅ ਦੇ ਨਾਂ ਤੇ ਜੇ ਰੋਡ ਸ਼ੋਅ ਹੋ ਰਿਹਾ ਹੈਗਾ, ਰੈਲੀ ਹੋ ਰਹੀ ਹੈ ਤੇ ਇਹ ਨਜ਼ਰ ਵੀ ਆ ਰਿਹਾ ਹੈ ਲੋਕ ਸਭਾ ਚੋਣਾਂ ਦੇ ਉਮੀਦਵਾਰ ਸ਼੍ਰੀ ਪਵਨ ਕੁਮਾਰ ਟੀਨੂੰ ਜੀ ਦੇ ਅ, ਸਮਰਥਨ ਦੇ ਵਿੱਚ, ਹੱਕ ਦੇ ਵਿੱਚ ਇਹ ਜੋਸ਼ ਜਿਹੜਾ ਹੈਗਾ ਆ ਹਰ ਇੱਕ ਇਨਸਾਨ ਦੇ ਅੰਦਰ ਨਜ਼ਰ ਆ ਰਿਹਾ ਹੈ ਕਿ ਕਿਸ ਢੰਗ ਦੇ ਨਾਲ ਇਹ ਨਾਅਰੇਬਾਜ਼ੀ ਹੋ ਰਹੀ ਹੈਗੀ ਆ, ਇਹ ਰੋਡ ਸ਼ੋਅ ਹੋ ਰਿਹਾ ਹੈਗਾ। ਤੁਸੀਂ ਇਹ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ। ਠੀਕ ਹੈ, ਤਸਵੀਰਾਂ ਤੁਸੀਂ ਅ, ਨਕੋਦਰ ਤੋਂ ਦੇਖ ਰਹੇ ਹੋ ਸਾਡੇ ਚੈਨਲ VISHAV BHARAT TV ਰਾਹੀਂ। ਜਿਸ ਤਰ੍ਹਾਂ ਕਿ ਸਾਹਮਣੇ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈਗੀ ਆ, ਤੁਸੀਂ ਦੇਖ ਸਕਦੇ ਹੋ ਕਿ ਕਿਸ ਲੈਵਲ ਤੇ ਅ, ਜਨ ਆਕਰੋਸ਼ ਜਿਹਨੂੰ ਕਹਿ ਸਕਦੇ ਹੈਗੇ ਆ ਵੀ ਜਨ ਸ਼ਕਤੀ ਆਮ ਆਦਮੀ ਪਾਰਟੀ ਦਾ ਸਪੋਰਟ ਕਰਨ ਵਾਸਤੇ ਦੂਰੋਂ ਦੂਰੋਂ, ਪਿੰਡਾਂ ਤੋਂ, ਸ਼ਹਿਰਾਂ ਤੋਂ, ਜਿੱਥੋਂ ਵੀ ਅ, ਜੋ ਸਮਰਥਨ ਕਰਨ ਵਾਸਤੇ ਆਮ ਆਦਮੀ ਪਾਰਟੀ ਦੇ ਵਰਕਰ, ਵਲੰਟੀਅਰ, ਸਮਰਥਕ ਜਿਹਨੂੰ ਕਹਿ ਸਕਦੇ ਹੈਗੇ ਆ, ਸਾਰੇ ਪਹੁੰਚੇ ਹੋਏ ਹੈਗੇ ਆ। ਇਹ ਤਸ- ਹਾਂਜੀ, ਸਾਡੇ ਨਾਲ ਜੁੜ ਚੁੱਕੇ ਧਰਮਿੰਦਰ ਨੰਗਲ ਜੀ। ਅ, ਅੱਜ ਜੋ ਆਮ ਆਦਮੀ ਪਾਰਟੀ ਲੋਕ ਸਭਾ ਦੇ ਉਮੀਦਵਾਰ ਸ਼੍ਰੀ ਪਵਨ ਕੁਮਾਰ ਟੀਨੂੰ ਜੀ ਦੇ ਸ- ਅ, ਹੱਕ ਦੇ ਵਿੱਚ, ਸਪੋਰਟ ਦੇ ਵਿੱਚ ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਸਰਕਾਰ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਨੇ ਜਿਹੜਾ ਆਮ ਲੋਕਾਂ ਦੇ ਜਿਹੜਾ ਕੰਮ ਕਰਕੇ ਵਿਖਾਇਆ, ਇਸ ਕਰਕੇ ਲੋਕ ਅੱਜ ਤੁਸੀਂ ਦੇਖੋਗੇ ਕਿ ਭਾਰੀ ਇਕੱਠ ਦੇ ਵਿੱਚ ਜਿਹੜਾ ਮੈਂਬਰ ਪਾਰਲੀਮੈਂਟ ਦੀ ਅ, ਅਗਵਾਈ ਦੇ ਵਿੱਚ, ਜਿੱਦਾਂ ਸਰਦਾਰ ਅ, ਬੀਬੀ ਇੰਦਰਜੀਤ ਕੌਰ ਮਾਨ ਜੀ ਦੀ ਅਗਵਾਈ ਦੇ ਵਿੱਚ ਇੱਕ ਬਹੁਤ ਵੱਡਾ ਵਿਸ਼ਾਲ ਇਕੱਠ ਆ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹ ਕੰਮ ਬੋਲਦੇ ਆ ਸਰਕਾਰ ਦੇ। ਇਸ ਕਰਕੇ ਜਿਹੜੇ ਆ ਲੋਕ, ਆਮ ਲੋਕ ਜਿਹੜੇ ਆ, ਜ਼ਮੀਨੀ ਲੈਵਲ ਦੇ ਲੋਕ ਜਿਹੜੇ ਪਾਰਟੀ ਦੇ ਨਾਲ ਜੁੜੇ ਹੋਏ ਆ, ਤੁਸੀਂ ਦੇਖ ਸਕਦੇ ਹੋ ਬਹੁਤ ਵੱਡਾ ਇਕੱਠ ਆ।
ਜੀ, ਅ, ਇਸ ਨੂੰ ਤੁਸੀਂ ਅ, ਕਿਸ ਲੈਵਲ ਤੇ ਦੇਖ ਸਕਦੇ ਹੋ ਕਿ ਆਉਣ ਵਾਲੇ ਚੋਣਾਂ ਦੇ ਵਿੱਚ ਜਿਹੜਾ ਹੈਗਾ ਵੀ ਕਿ ਕਿਸ ਹੱਦ ਤੱਕ, ਕਿੰਨੇ ਵੱਡੇ ਲੈਵਲ ਤੇ ਅ, ਜਿੱਤ ਨੂੰ ਇਹ ਮੁਕਾਮ ਜਿਹੜਾ ਹੈਗਾ ਦੇ ਸਕਦਾ ਹੈਗਾ ਇਹ ਇਕੱਠ ਜੋ ਨਜ਼ਰ ਆ ਰਿਹਾ?
ਦੇਖੋ ਜੀ, ਜਿਹੜਾ ਇਹ ਇਕੱਠ ਨਜ਼ਰ ਆ ਰਿਹਾ ਤੇ ਸਾਡੇ ਹਿਸਾਬ ਨਾਲ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਚਿਹਰੇ ਦੇ ਮੂਹਰੇ ਕੋਈ ਵੀ ਟਿਕ ਹੀ ਨਹੀਂ ਸਕਦਾ, ਕਿਉਂਕਿ ਜੇ ਹਿਸਾਬ ਨਾਲ ਇਕੱਠ ਆ ਆਮ ਲੋਕਾਂ ਦਾ, ਕੰਮ ਬੋਲਦੇ ਆ ਸਰਕਾਰ ਦੇ, ਤੇ ਸਾਡੇ ਹਿਸਾਬ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਮੁਕਾਬਲੇ ਦੇ ਵਿੱਚ ਕੋਈ ਨਹੀਂ ਹੈਗਾ।
ਬਹੁਤ ਬਹੁਤ ਧੰਨਵਾਦ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸੀਐਮ ਸਾਹਿਬ, ਮੈਡਮ ਇੰਦਰਜੀਤ ਕੌਰ ਮਾਨ, ਆਮ ਆਦਮੀ ਪਾਰਟੀ, ਇਨਕਲਾਬ, ਇਨਕਲਾਬ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਇਹ ਤੁਸੀਂ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਨਾ ਯੁਵਾ ਸ਼ਕਤੀ ਦਾ ਪ੍ਰਦਰਸ਼ਨ ਇਹ ਸਾਹਮਣੇ ਨਜ਼ਰ ਆ ਰਿਹਾ ਹੈਗਾ ਕਿ ਦੂਰੋਂ ਦੂਰੋਂ ਪਿੰਡਾਂ ਤੋਂ ਹਰ ਜਗ੍ਹਾ ਤੋਂ ਇਕੱਠ ਹੋ ਰਿਹਾ ਹੈਗਾ ਨਕੋਦਰ ਦੇ ਵਿੱਚ। ਤੇ ਇਹ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਸਕਦੇ ਹੋ। ਅੱਜ ਜਿਸ ਤਰ੍ਹਾਂ ਕਿ ਨਕੋਦਰ ਦੇ ਵਿੱਚ ਪੰਜਾਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪਹੁੰਚ ਰਹੇ ਕੁਛ ਹੀ ਪਲਾਂ ਦੇ ਵਿੱਚ, ਤੇ ਲੋਕ ਸਭਾ ਚੋਣਾਂ ਦੇ ਉਮੀਦਵਾਰ ਸ਼੍ਰੀ ਪਵਨ ਕੁਮਾਰ ਟੀਨੂੰ ਜੀ ਦੇ ਸਮਰਥਨ ਦੇ ਵਿੱਚ ਜਨ ਸ਼ਕਤੀ ਦਾ ਪ੍ਰਦਰਸ਼ਨ ਕਰਦੇ ਹੋਏ ਯੁਵਾ ਪ੍ਰਧਾਨ ਕਰਨ ਜੀ ਸਾਡੇ ਨਾਲ ਜੁੜ ਚੁੱਕੇ ਨੇ। ਤੇ ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਤੱਕ ਨਿਗਾਹ ਜਾ ਰਹੀ ਹੈਗੀ ਆ ਚਾਰੇ ਪਾਸੇ ਯੁਵਾ ਸ਼ਕਤੀ ਦਾ ਪ੍ਰਦਰਸ਼ਨ ਇਹ ਨਜ਼ਰ ਆ ਰਿਹਾ ਆਮ ਆਦਮੀ ਪਾਰਟੀ ਵੱਲੋਂ। ਹਾਂਜੀ, ਇਸ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਆਪਦੇ ਚੈਨਲ ਦੇ ਮਾਧਿਅਮ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ ਜੋ ਅੱਜ ਇਹ ਆਪਣਾ ਭਗਵੰਤ ਸਾਹਿਬ, ਭਗਵਾਨ ਮਾਨ ਸਾਹਿਬ ਸਾਡੇ ਨਕੋਦਰ ਵਿੱਚ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜੋ ਸਾਡੇ ਇੱਥੇ ਰੋਡ ਸ਼ੋਅ ਕਰਨ ਆਏ ਆ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਨਕੋਦਰ ਨੂੰ ਥੋੜ੍ਹਾ ਟਾਈਮ ਦਿੱਤਾ, ਆਪਣੇ ਕੀਮਤੀ ਸਮੇਂ ਵਿੱਚੋਂ ਟਾਈਮ ਦਿੱਤਾ ਅਤੇ ਇਹ ਸਾਰਾ ਇਕੱਠ, ਭਾਰੀ ਇਕੱਠ ਜੋ ਤੁਸੀਂ ਦੇਖਣ ਜਾ ਰਹੇ ਹੋ, ਦੇਖ ਰਹੇ ਹੋ, ਇਹ ਸਾਰਾ ਸਾਡੇ ਹਲਕਾ ਵਿਧਾਇਕ ਮੈਡਮ ਇੰਦਰਜੀਤ ਕੌਰ ਮਾਨ ਅਤੇ ਉਹਨਾਂ ਦੇ ਜਿਹੜੇ ਸਾਡੇ ਸਮਰਥਕ ਆ ਜਾਂ ਸਾਡੇ ਵਲੰਟੀਅਰ ਆ, ਜਿੰਨੇ ਮੇਰੇ ਵੀਰ ਆ, ਸੀਨੀਅਰ ਆਗੂ ਆ, ਇਹ ਉਹਨਾਂ ਦੇ ਮੈਡਮ ਮੈਡਮ ਇੰਦਰਜੀਤ ਕੌਰ ਮਾਨ ਅਤੇ ਪਵਨ ਟੀਨੂੰ ਦੇ ਹੱਕ ਵਿੱਚ ਇਹ ਸਮਰਥਨ ਕੀਤਾ ਗਿਆ ਆ। ਇਹ ਰੋ ਭਾਰੀ ਰੋਡ ਸ਼ੋਅ ਸਾਡਾ ਬਹੁਤ ਹੀ ਕਾਮਯਾਬ ਰਹੇਗਾ ਅਤੇ ਅਸੀਂ ਆਸ ਕਰਦੇ ਹਾਂ, ਨਕੋਦਰ ਦੇ ਵੋਟਰ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਆਮ ਆਦਮੀ ਪਾਰਟੀ ਨੂੰ ਜਿਤਾਈਏ ਤੇ ਪਵਨ ਕੁਮਾਰ ਟੀਨੂੰ ਜੀ ਨੂੰ ਅਸੀਂ ਸੰਸਦ ਵਿੱਚ ਭੇਜੀਏ ਤਾਂ ਜੋ ਆਪਣੀ ਸੰਸਦ ਵਿੱਚ ਸਾਡੇ ਜਲੰਧਰ ਦੀ ਅਤੇ ਨਕੋਦਰ ਦੀ ਆਵਾਜ਼ ਬੁਲੰਦ ਕਰ ਸਕਣ। ਧੰਨਵਾਦ।
ਜਿਸ ਤਰ੍ਹਾਂ ਕਿ ਬਾਕੀ ਪਾਰਟੀਆਂ ਵੀ ਆਪਣਾ ਬਹੁਤ ਹੀ ਜੋਸ਼ ਅਤੇ ਖਰੋਸ਼ੋ ਦੇ ਨਾਲ ਇਹ ਪ੍ਰਦਰਸ਼ਨ ਕਰ ਰਹੇ ਹੈਗੇ ਆ, ਪ੍ਰਚਾਰ ਪ੍ਰਸਾਰ ਕਰ ਰਹੇ ਆ, ਪਿੰਡਾਂ ਦੇ ਵਿੱਚ ਵੀ ਕਰ ਰਹੇ, ਸ਼ਹਿਰਾਂ ਦੇ ਵਿੱਚ, ਤੇ ਇਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਆਂਗੇ?
ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਕਿ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਤੋਂ ਬਾਅਦ ਆਮ ਆਦਮੀ ਪਾਰਟੀ ਬਾਨਵੇਂ ਸੀਟਾਂ ਲੈ ਕੇ, ਬਾਨਵੇਂ ਵਿਧਾਇਕ ਚੁਣ ਕੇ ਉਹਨਾਂ ਨੇ ਆਪਣੇ ਸੰਸ ਆਪਣੇ ਵਿਧਾਨ ਸਭਾ ਵਿੱਚ ਭੇਜੇ ਆ ਤੇ ਸਾਡਾ ਨਕੋਦਰ ਹਲਕਾ ਉਹਨਾਂ ਵਿੱਚੋਂ ਇੱਕ ਆ। ਅਸੀਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਵਿਰੋਧੀ ਦਲ ਬਿਲਕੁਲ ਬਖੇਰੂ ਬਖੇਰੂ ਹੋ ਚੁੱਕਿਆ। ਕਾਂਗਰਸ ਕੋਲ ਕੋਈ ਉਹਨਾਂ ਦਾ ਆਪਸੀ ਕੋਈ ਰੰਜਿਸ਼ਾਂ ਇੰਨੀਆਂ ਚੱਲ ਰਹੀਆਂ ਕਿ ਉਹਨਾਂ ਕੋਲ ਕੋਈ ਸਮਰਥਵਾਨ ਲੀਡਰ ਹੈ ਨਹੀਂ ਜਿਹੜਾ ਉਹਨਾਂ ਦੀ ਪੈ- ਪੂਰੀ ਉਹਨਾਂ ਨੂੰ ਸਪੋਰਟ ਕਰ ਸਕੇ ਜਾਂ ਉਹਨਾਂ ਦੀ ਇੱਕ ਨੇਤਰਤਵ ਕਰ ਸਕੇ। ਜੇ ਗੱਲ ਕਰੀਏ ਬੀਜੇਪੀ, ਬੀਜੇਪੀ ਦੀ ਆਪਣੀ ਕਿਸਾਨ ਵਿਰੋਧੀ ਗਤੀਵਿਧੀਆਂ ਕਰਕੇ ਉਹਨਾਂ ਨੂੰ ਕ- ਪਿੰਡਾਂ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ। ਉਹ ਸਿਰਫ ਧਰਮ ਦੀ ਰਾਜਨੀਤੀ ਕਰਨਾ ਜਾਣਦੇ, ਇਹਨਾਂ ਤੋਂ ਇਲਾਵਾ ਉਹਨਾਂ ਕੁਛ ਨਹੀਂ ਆ। ਅਕਾਲੀ ਦਲ ਨੇ ਜੋ ਆਪਣੇ ਮਾੜੇ ਪ- ਪੁਰਾਣੇ ਸਮੇਂ ਵਿੱਚ ਜੋ ਮਾੜੇ ਕੰਮ ਕੀਤੇ ਆ, ਜੋ ਉਹਨਾਂ ਨੇ ਨਸ਼ਿਆਂ ਦਾ ਇੱਕ ਸਮੁੰਦਰ ਵਹਾਇਆ, ਛੇਵਾਂ ਦਰਿਆ ਵਹਾਇਆ, ਉਹਨਾਂ ਦੇ ਕਰਦੇ ਪੰਜਾਬ ਦੇ ਲੋਕ ਉਹਨਾਂ ਨੂੰ ਬਿਲਕੁਲ ਹੀ ਨਕਾਰ ਚੁੱਕੇ ਆ। ਤੇ ਅਸੀਂ ਸਾਰੇ ਜਾਣਦੇ ਆ ਕਿ ਇਹ ਸਾਰੇ ਲੋਕ ਜੋ ਭਗਵੰਤ ਸਿੰਘ ਮਾਨ ਜੀ ਦੇ ਕੰਮਕਾਰ ਹੋਏ ਆ, ਜੋ ਮੈਡਮ ਇੰਦਰਜੀਤ ਕੌਰ ਮਾਨ ਦੇ ਕੰਮ ਕੀਤੇ ਆ, ਇਹ ਉਹਨਾਂ ਨੂੰ ਦੇ ਕੇ ਹਜੂਮ ਇਕੱਠਾ ਹੋਇਆ ਆ। ਇਹ ਕੋਈ ਪੇਡ ਪੇਡ ਲੋਕ ਨਹੀਂ ਆ, ਇਹ ਸਾਰੇ ਆਪ ਮੁਹਾਰੇ ਆਪ ਮੈਡਮ ਦੇ ਕੰਮ ਤੋਂ ਖੁਸ਼ ਹੋ ਕੇ ਆਏ ਹੋਏ ਲੋਕ ਆ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ, ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ। ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ, ਯੁਵਾ ਸ਼ਕਤੀ ਦਾ ਪ੍ਰਦਰਸ਼ਨ ਕਰਦੇ ਹੋਏ ਸਾਹਮਣੇ ਆਮ ਆਦਮੀ ਪਾਰਟੀ ਦੇ ਵਰਕਰ ਵਲੰਟੀਅਰ ਅੱਗੇ ਵੱਧ ਕੇ ਜੋਸ਼ ਜੋ ਹੈ ਉਹਨਾਂ ਦਾ ਸਾਹਮਣੇ ਨਜ਼ਰ ਆ ਰਿਹਾ ਹੈ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸੀਐਮ ਸਾਹਿਬ, ਮੈਡਮ ਇੰਦਰਜੀਤ ਕੌਰ ਮਾਨ, ਆਮ ਆਦਮੀ ਪਾਰਟੀ, ਇਨਕਲਾਬ, ਇਨਕਲਾਬ, ਆਮ ਆਦਮੀ ਪਾਰਟੀ।
ਇਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਰਹੇ ਹੋ, ਕਿਸ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਸਾਰਿਆਂ ਨੂੰ ਬਹੁਤ ਵਧੀਆ ਢੰਗ ਦੇ ਨਾਲ ਰਿਸਪੌਂਸ ਦਿੰਦੇ ਹੋਏ, ਕਿਤੇ ਫੁੱਲਾਂ ਦੀ ਵਰਖਾ ਹੋ ਰਹੀ ਹੈ ਤੇ ਉਹਨਾਂ ਦੇ ਨਾਲ ਕੈਂਡੀਡੇਟ ਲੋਕ ਸਭਾ ਜਲੰਧਰ ਤੋਂ ਉਮੀਦਵਾਰ ਸ਼੍ਰੀ ਪਵਨ ਕੁਮਾਰ ਟੀਨੂੰ ਜੀ ਬਹੁਤ ਹੀ ਵਧੀਆ ਢੰਗ ਦੇ ਨਾਲ ਇਹ ਰੋਡ ਸ਼ੋਅ ਜੋ ਹੈ ਤੁਸੀਂ ਸਾਹਮਣੇ ਦੇਖ ਸਕਦੇ ਹੋ, ਜਨ ਸ਼ਕਤੀ ਦਾ ਪ੍ਰਦਰਸ਼ਨ ਕਰਦੇ ਹੋਏ ਕਿਸ ਤਰ੍ਹਾਂ ਆਮ ਅਤੇ ਖਾਸ ਹਰ ਇੱਕ ਵਰਗ ਦਾ ਜੋ ਲੋਕ ਆ ਪਹੁੰਚੇ ਨੇ, ਕੋਈ ਪਿੰਡਾਂ ਤੋਂ, ਕੋਈ ਸ਼ਹਿਰ ਤੋਂ, ਸਾਰੇ ਪਾਸਿਓਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਇਹ ਤੁਸੀਂ ਸਾਡੇ ਚੈਨਲ ਭਾਰਤ VISHAV BHARAT TV ਰਾਹੀਂ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ।
ਤੇ ਤੁਸੀਂ ਕਾਫਲਾ ਜਿਹੜਾ ਦੇਖ ਸਕਦੇ ਹੋ ਜੀ, ਜਿਸ ਤਰ੍ਹਾਂ ਤੁਸੀਂ ਅੱਜ ਦੇਖ ਰਹੇ ਹੋ ਅ, ਸਾਹਮਣੇ ਅੱਜ ਚਾਰੋਂ ਪਾਸੇ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ। ਮੈਮ, ਜਿਸ ਤਰ੍ਹਾਂ ਕਿ ਅੱਜ ਐਡੇ ਵੱਡੇ ਪੱਧਰ ਤੇ ਜੋ ਰੋਡ ਸ਼ੋਅ ਕੀਤਾ ਗਿਆ ਹੈ ਮਾਨ ਸਾਹਿਬ ਵੱਲੋਂ, ਅ, ਤੁਹਾਡੀ ਸਮੁੱਚੀ ਟੀਮ ਵੱਲੋਂ ਇਸ ਲੈਵਲ ਤੇ, ਤੇ ਇਸ ਬਾਰੇ ਕੀ ਕਹਿਣਾ ਚਾਹੋਗੇ ਪੂਰੇ?
ਮੈਂ ਸਾਰੀ ਟੀਮ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ, ਆਮ ਆਦਮੀ ਪਾਰਟੀ ਦੇ ਸਾਰੇ ਹੀ ਵੋਟਰ ਸਾਹਿਬਾਨ ਜਿਹੜੇ ਪੂਰੇ ਹਲਕੇ ਦੇ ਵਿੱਚੋਂ ਪਹੁੰਚੇ ਹੋਏ ਸੀ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ। ਵੱਖ-ਵੱਖ ਕਮਿਊਨਿਟੀਜ਼ ਆਪੋ ਆਪਣੇ ਸ- ਹਿਸਾਬ ਦੇ ਨਾਲ ਸਾਰੇ ਪਹੁੰਚੇ ਹੋਏ ਸੀ। ਮੈਂ ਬਹੁਤ ਧੰਨਵਾਦ ਕਰਦੀ ਉਹਨਾਂ ਦੀ ਕਿ ਉਹਨਾਂ ਨੇ ਸਕਸੈਸਫੁਲ ਕੀਤਾ ਰੋਡ ਸ਼ੋਅ ਸਾਡਾ।
ਜੀ,
ਅਹ ਬਹੁਤ ਬਹੁਤ ਉਤਸ਼ਾਹ ਸੀ ਲੋਕਾਂ ਦੇ ਵਿੱਚ।
ਇਲਾਕਾ ਨਿਵਾਸੀਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਇਲਾਕਾ ਨਿਵਾਸੀਆਂ ਦਾ ਮੈਂ ਸਿਰਫ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਐਡੇ ਵੱਡੇ ਪੱਧਰ ਤੇ ਮੇਰਾ ਸਾਥ ਦੇ ਰਹੇ ਹੋ। ਮੈਂ ਹਮੇਸ਼ਾ ਤੁਹਾਡੀ ਰਿਣੀ ਰਹੂੰਗੀ ਔਰ ਦਿਨ ਰਾਤ ਤੁਹਾਡੀ ਸੇਵਾ 'ਚ ਹਾਜ਼ਰ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ, thank you ਜੀ।